29 ਮਈ 2022, ਇਹ ਉਹੀ ਕਾਲਾ ਦਿਨ ਸੀ ਜਿੱਦਣ ਸਿੱਧੂ ਮੂਸੇਵਾਲਾ ਸਦਾ ਵਾਸਤੇ ਸਰੀਰਕ ਤੌਰ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ। ਉਹਦੇ ਜਾਣ ਦਾ ਦੁੱਖ ਦੁਨੀਆ ਦੇ ਹਰ ਬੰਦੇ ਨੂੰ ਹੋਇਆ। ਹਰ ਬੰਦੇ ਨੇ ਆਪਣੀਆਂ ਅੱਖਾਂ ਵਿੱਚੋਂ ਹੰਝੂ ਬਹਾਏ। ਬਹੁਤ ਘਰਾਂ ਦੇ ਵਿੱਚ ਸਿੱਧੂ ਦੇ ਜਾਣ ਤੋਂ ਬਾਅਦ ਕਈ ਦਿਨ ਰੋਟੀ ਨਹੀਂ ਪੱਕੀ। ਸਿੱਧੂ ਦੇ ਜਾਣ ਤੋਂ ਬਾਅਦ ਕਈ ਲੋਕ ਅੱਜ ਵੀ ਸਦਮੇ ਦੇ ਵਿੱਚ ਨੇ। ਉਹਨਾਂ ਦੇ ਵਿੱਚੋਂ ਸਿੱਧੂ ਦੇ ਮਾਂ-ਬਾਪ ਤੇ ਇੱਕ ਹੋਰ ਸ਼ਖਸ ਹੈ ਜਿਹਦਾ ਕਦੇ ਵੀ ਕਿਸੇ ਨੇ ਜ਼ਿਕਰ ਨਹੀਂ ਕੀਤਾ, ਸਿੱਧੂ ਮੂਸੇਵਾਲੇ ਦੀ ਮੰਗੇਤਰ ਅਮਨਦੀਪ ਕੌਰ। ਬਹੁਤ ਘੱਟ ਜ਼ਿਕਰ ਆਇਆ ਹੈ ਅਮਨਦੀਪ ਕੌਰ ਦਾ, ਕਿਉਂਕਿ ਲੋਕਾਂ ਨੂੰ ਅਮਨਦੀਪ ਕੌਰ ਦੀ ਆਈਡੈਂਟੀਟੀ ਬਾਰੇ ਕੋਈ ਨਹੀਂ ਸੀ ਪਤਾ, ਨਾ ਹੀ ਇਹ ਪਤਾ ਸੀ ਕਿ ਉਹ ਸਿੱਧੂ ਮੂਸੇਵਾਲੇ ਨੂੰ ਕਿਵੇਂ ਮਿਲੇ ਸੀ। ਸੋ ਦੋਸਤੋ, ਅੱਜ ਆਪਾਂ ਉਹਨਾਂ ਦੀ ਆਈਡੈਂਟੀਟੀ ਤਾਂ ਰਿਵੀਲ ਨਹੀਂ ਕਰਾਂਗੇ, ਪਰ ਉਹਨਾਂ ਬਾਰੇ ਕੁਝ ਅਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੋ ਬਹੁਤ ਲੋਕ ਨਹੀਂ ਜਾਣਦੇ। ਸਿੱਧੂ ਬਾਈ ਪਹਿਲੀ ਵਾਰ ਅਮਨਦੀਪ ਕੌਰ ਨੂੰ ਕੈਨੇਡਾ ਦੇ ਵਿੱਚ ਮਿਲਿਆ ਸੀ, ਜੋ ਕਿ ਕੈਨੇਡਾ ਦੇ ਵਿੱਚ ਅਮਨਦੀਪ ਕੌਰ PR ਸੀ ਤੇ ਉੱਥੋਂ ਹੀ ਬਾਈ ਨੂੰ ਅਮਨਦੀਪ ਕੌਰ ਦੇ ਨਾਲ ਪਿਆਰ ਹੋਇਆ, ਜਿਸ ਦਾ ਜ਼ਿਕਰ ਇੱਕ ਇੰਟਰਵਿਊ ਵਿੱਚ ਮਾਤਾ ਚਰਨ ਕੌਰ ਨੇ ਵੀ ਕੀਤਾ ਸੀ ਕਿ ਸਿੱਧੂ ਬਾਈ ਕਿਸੇ ਨੂੰ ਡੇਟ ਕਰ ਰਿਹਾ ਹੈ। ਬਾਕੀ ਕੁੜੀਆਂ ਵਾਂਗ ਅਮਨਦੀਪ ਕੌਰ ਨੇ ਵੀ ਸੁਪਨੇ ਸਜਾਏ ਸੀ, ਕਿਉਂਕਿ ਉਹ ਸਿੱਧੂ ਮੂਸੇਵਾਲੇ ਨੂੰ ਦਿਲ ਤੋਂ ਪਿਆਰ ਕਰਦੀ ਸੀ। ਉਹ ਸਿੱਧੂ ਮੂਸੇਵਾਲੇ ਨੂੰ ਉਦੋਂ ਤੋਂ ਜਾਣਦੀ ਸੀ ਜਦੋਂ ਕੋਈ ਸਿੱਧੂ ਮੂਸੇਵਾਲੇ ਨੂੰ ਨਹੀਂ ਸੀ ਜਾਣਦਾ, ਤੇ ਉਹਨਾਂ ਸਮਿਆਂ ਦੇ ਵਿੱਚ ਅਮਨਦੀਪ ਕੌਰ ਨੇ ਸਿੱਧੂ ਮੂਸੇਵਾਲੇ ਨੂੰ ਚੁਣਿਆ ਜਦੋਂ ਉਹ ਸਟਰਗਲ ਦੇ ਵਿੱਚ ਸੀ। ਤੇ ਬਾਈ ਸਿੱਧੂ ਮੂਸੇਵਾਲਾ ਵੀ ਅਮਨਦੀਪ ਨੂੰ ਦਿਲ ਤੋਂ ਪਿਆਰ ਕਰਦਾ ਸੀ ਅਤੇ ਜਦੋਂ ਸਿੱਧੂ ਮੂਸੇਵਾਲੇ ਦੇ ਵਿਆਹ ਨੂੰ ਥੋੜ੍ਹੇ ਦਿਨ ਹੀ ਰਹਿ ਗਏ ਸੀ ਤਾਂ ਉਸਨੇ ਪੂਰੇ ਪਿੰਡ ਦੇ ਲੋਕਾਂ ਨੂੰ ਸੱਦਾ ਦਿੱਤਾ ਸੀ ਕਿ ਆਪਾਂ ਕਈ ਦਿਨ ਡੀਜੇ ਲਗਾ ਕੇ ਰੱਖਾਂਗੇ, ਕਿਉਂਕਿ ਬਾਈ ਨੂੰ ਬਹੁਤ ਖੁਸ਼ੀ ਸੀ ਕਿ ਮੇਰਾ ਵਿਆਹ ਉਸ ਨਾਲ ਹੋ ਰਿਹਾ ਹੈ ਜਿਸ ਨੂੰ ਮੈਂ ਦਿਲ ਤੋਂ ਪਿਆਰ ਕਰਦਾ ਹਾਂ। ਪਰ ਸਿੱਧੂ ਬਾਈ ਦੀਆਂ ਖੁਸ਼ੀਆਂ ਨੂੰ ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ। ਉਹਨਾਂ ਨੇ ਸਿੱਧੂ ਨੂੰ ਮਾਰ ਕੇ ਅਮਨਦੀਪ ਕੌਰ ਦਾ ਸੰਸਾਰ ਹੀ ਖਤਮ ਕਰਕੇ ਰੱਖ ਦਿੱਤਾ ਹੈ। ਬਹੁਤ ਲੋਕ ਕਹਿੰਦੇ ਸੀ ਕਿ ਉਹਨੇ ਅੱਗੇ ਵਧ ਜਾਣਾ ਹੈ, ਪਰ ਅੱਜ ਬਾਈ ਨੂੰ ਗਏ ਨੂੰ 3 ਸਾਲ ਹੋਣ ਵਾਲੇ ਨੇ, ਪਰ ਅਮਨਦੀਪ ਅੱਜ ਵੀ ਉਸੇ ਹਾਲਾਤ ਦੇ ਵਿੱਚ ਹੈ ਜਿਵੇਂ ਪਹਿਲਾਂ ਸੀ। ਸਿੱਧੂ ਦੇ ਜਾਣ ਤੋਂ ਬਾਅਦ ਅਮਨਦੀਪ ਕੌਰ ਨੇ ਕਿਹਾ ਸੀ, ਮੈਂ ਕਦੇ ਵੀ ਵਿਆਹ ਨਹੀਂ ਕਰਵਾਵਾਂਗੀ, ਮੈਂ ਹਮੇਸ਼ਾ ਸਿੱਧੂ ਨੂੰ ਪਿਆਰ ਕੀਤਾ ਹੈ ਤੇ ਮਰਦੇ ਦਮ ਤੱਕ ਸਿੱਧੂ ਨੂੰ ਹੀ ਪਿਆਰ ਕਰਾਂਗੀ। ਇਹੋ ਜਿਹੇ ਸਿਦਕ ਵਾਲੀਆਂ ਕੁੜੀਆਂ ਕਿਸੇ ਵਿਰਲੇ ਨੂੰ ਹੀ ਮਿਲਦੀਆਂ ਨੇ ਤੇ ਬਾਈ ਸਿੱਧੂ ਮੂਸੇਵਾਲਾ ਉਹੀ ਵਿਰਲਾ ਇਨਸਾਨ ਸੀ ਜੋ ਕਰੋੜਾਂ ਦੇ ਵਿੱਚੋਂ ਇੱਕ ਸੀ, ਜਿਹਨੂੰ ਅੱਜ ਪੂਰੀ ਦੁਨੀਆ ਜਾਣਦੀ ਹੈ, ਜਿਹਦੇ ਨਾਮ ਦੀ ਤੂਤੀ ਬੋਲਦੀ ਹੈ, ਜਿਹਨੂੰ ਜ਼ਾਲਮ ਮਾਰਨ ਆਏ ਸੀ ਤੇ ਉਹਨੂੰ ਅਮਰ ਕਰਕੇ ਤੁਰ ਗਏ। ਸਰੀਰਕ ਤੌਰ ਤੇ ਬੇਸ਼ੱਕ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਨਹੀਂ ਰਿਹਾ, ਪਰ ਉਹ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ ਵਿੱਚ ਵਸਦਾ ਰਹੇਗਾ। ਜਿਹੜੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸਿੱਧੂ ਬਾਈ ਬਾਰੇ ਲਿਖਣਾ ਹਜੇ ਹੋਰ ਬਾਕੀ ਹੈ। ਸੋ ਦੋਸਤੋ, ਫਰਜ਼ ਸਮਝਦੇ ਹੋਏ ਆਪਣਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।